ਬਲਾਕ ਖੇੜਾ ਦੇ ਨੇੜੇ ਪਿੰਡ ਜਮੀਤਗੜ੍ਹ ਵਿਖੇ ਪਿੰਡ ਦੀਆਂ ਔਰਤਾਂ ਵੱਲੋਂ ਸਾਂਝੇ ਤੌਰ ਤੇ ਪਿੰਡ ਦੀ ਧਰਮਸ਼ਾਲਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸਾਨੂੰ ਅਜਿਹੇ ਸੱਭਿਆਚਾਰਕ ਪ੍ਰੋਗਰਾਮ ਸਾਂਝੇ ਤੌਰ ਤੇ ਇਕੱਠੇ ਹੋ ਰਲ ਮਿਲ ਮਨਾਉਂਦੇ ਰਹਿਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਸ ਤਿਉਹਾਰ ਦਾ ਇੱਕੋ ਹੀ ਮਕਸਦ ਹੈ ਕਿ ਅੱਜ ਦੀਆਂ ਧੀਆਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਸੱਭਿਆਚਾਰ ਕੀ ਹੈ, ਕਿਉਂਕਿ ਮਾਡਰਨ ਜ਼ਮਾਨੇ ਦੇ ਵਿੱਚ ਲੋਕ ਪੰਜਾਬੀ ਕਲਚਰ ਭੁੱਲਦੇ ਜਾ ਰਹੇ ਹਨ। ਉਹਨਾਂ ਕਿਹਾ ਕਿ ਤੀਆਂ ਮਨਾਉਣ ਦਾ ਮੁੱਖ ਮਕਸਦ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਸੱਭਿਆਚਾਰ ਨਾਲ ਜੋੜੀ ਰੱਖਣਾ ਹੈ। ਉਹਨਾਂ ਦੱਸਿਆ ਕਿ ਪ੍ਰੋਗਰਾਮ ਮੌਕੇ ਛੋਟੇ ਬੱਚਿਆਂ, ਪਿੰਡ ਦੀਆਂ ਕੁੜੀਆਂ, ਬੁੜੀਆਂ ਅਤੇ ਨੂੰਹਾਂ ਨੇ ਰਲ ਮਿਲ ਕੇ ਪੁਰਾਤਨ ਸਮੇਂ ਦੀਆਂ ਬੋਲੀਆਂ, ਗੀਤ, ਟੱਪੇ, ਸਿੱਠਣੀਆਂ ਗਾ ਨੱਚ ਟੱਪ ਕੇ ਇਹ ਤਿਉਹਾਰ ਮਨਾਇਆ।
ਜਿਹੜਾ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਿਵੇਂ ਲੱਗਦਾ ਵੀ ਇਹ ਮਨਾਉਣਾ ਚਾਹੀਦਾ ਤਿਉਹਾਰ ਜਾਂ ਕਿਉਂ ਮਨਾਉਣਾ ਚਾਹੀਦਾ?
ਮੇਰਾ ਨਾਮ ਕਮਲਜੀਤ ਕੌਰ ਹੈ, ਮੈਂ ਪਿੰਡ ਜਮੀਤਗੜ੍ਹ ਤੋਂ ਹਾਂ। ਇਹ ਅੱਜ ਧੀਆਂ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬੀਬੀਆਂ ਨੇ ਇਕੱਠੇ ਹੋ ਕੇ ਮਨਾਇਆ। ਇਹ ਪੰਜਾਬੀ ਸੱਭਿਆਚਾਰ ਦਾ ਪ੍ਰਤੀਕ ਹੈ। ਇਹਦੇ ਨਾਲ ਵਿਆਹੀਆਂ ਅੱਜ ਤੋਂ 20-30 ਸਾਲ ਪਹਿਲਾਂ ਜਾਂ 15 ਸਾਲ ਪਹਿਲਾਂ ਜਿਹੜੀ ਕੁੜੀਆਂ ਧੀਆਂ ਭੈਣਾਂ ਵਿਆਹੀਆਂ, ਉਹ ਇਸ ਤਿਉਹਾਰ ਵਿੱਚ ਇਕੱਠੀਆਂ ਹੁੰਦੀਆਂ ਏ। ਇਹਦੇ ਨਾਲ ਜਿਹੜੀਆਂ ਧੀਆਂ ਭੈਣਾਂ ਅੱਜ ਪੁਰਾਣੀਆਂ ਵਿਛੜੀਆਂ ਹੋਈਆਂ ਹੁੰਦੀਆਂ ਨੇ, ਉਹ ਅੱਜ ਦੇ ਦਿਨ ਇਕੱਠੀਆਂ ਹੋ ਕੇ ਪੀਂਘਾਂ ਪਾਉਂਦੀਆਂ ਏ ਅਤੇ ਗਿੱਧਾ ਪਾਉਂਦੀਆਂ, ਭੰਗੜੇ ਪਾਉਂਦੀਆਂ, ਪੁਰਾਣੇ ਰੀਤੀ ਰਿਵਾਜ ਤੌਰ ਕਰਦੀਆਂ, ਚਰਖਾ ਕੱਤਦੀਆਂ ਏ।
ਜੀ, ਜਿਹੜਾ ਅੱਜ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਿਵੇਂ ਉਪਰਾਲਾ ਕੀਤਾ ਗਿਆ, ਕਿਹਨਾਂ ਵੱਲੋਂ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੁਖਵਿੰਦਰ ਕੌਰ, ਪਿੰਡ ਜਮੀਤਗੜ੍ਹ। ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਇਹ ਸਾਰਾ ਸਾਂਝੇ ਪਿੰਡ ਦੀਆਂ ਜਿਹੜੀਆਂ ਜਨਾਨੀਆਂ ਨੇ, ਬੀਬੀਆਂ ਨੇ, ਭੈਣਾਂ ਨੇ, ਇਹਨਾਂ ਨੇ ਰਲ ਕੇ ਮਨਾਇਆ ਹੈ। ਅਤੇ ਅੱਜ ਦੇ ਦਿਨ ਜਿਹੜੀਆਂ ਕਾਫੀ ਚਿਰਾਂ ਤੋਂ ਵਿਛੜੀਆਂ ਹੋਈਆਂ ਭੈਣਾਂ ਨੇ, ਧੀਆਂ ਨੇ, ਸਾਰੀਆਂ ਆਪਦੇ ਪੇਕੇ ਘਰ ਆਉਂਦੀਆਂ ਨੇ ਅਤੇ ਪਿੰਡ ਦੀਆਂ ਬਹੂਆਂ ਇਕੱਠੀਆਂ ਹੋ ਕੇ, ਨੂੰਹਾਂ ਇਕੱਠੀਆਂ ਹੋ ਕੇ ਪੀਂਘਾਂ ਪਾਉਂਦੀਆਂ ਨੇ, ਚਰਖੇ ਕੱਤਦੀਆਂ ਨੇ ਅਤੇ ਗਿੱਧਾ ਪਾਉਂਦੀਆਂ ਨੇ। ਅਤੇ ਇਹ ਉਪਰਾਲਾ ਸਾਡੇ ਪਿੰਡ ਦੀਆਂ ਸਾਰੀਆਂ ਬੀਬੀਆਂ ਨੇ, ਸਾਰੇ ਪਿੰਡ ਦੇ ਵਾਸੀਆਂ ਨੇ ਇਕੱਠੇ ਹੋ ਕੇ ਕੀਤਾ। ਇਹ ਸੱਭਿਆਚਾਰ ਸਾਡੇ ਵਿਰਸੇ ਦਾ ਇੱਕ ਅਨਿੱਖੜਵਾਂ ਅੰਗ ਹੈ। ਇਸ ਨੂੰ ਮਨਾਉਂਦੇ ਰਹਿਣਾ ਚਾਹੀਦਾ ਹੈ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਰਹੇ।
ਬੀਬੀ, ਜਿਵੇਂ ਅੱਜ ਭੈਣਾਂ ਵੱਲੋਂ ਇੱਥੇ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਡੀਜੇ ਲਾ ਕੇ, ਤੁਹਾਡੇ ਵੇਲਿਆਂ 'ਚ ਵੀ ਐਵੇਂ ਮਨਾਉਂਦੇ ਸੀ?
ਅੱਗੇ ਕੋਈ ਤਾਂ ਮਨਾਉਂਦਾ ਪੁੱਤ, ਅੱਗੇ ਤਾਂ ਗਿੱਧਾ ਪਾਉਂਦੇ ਤੀਆਂ, ਨੱਚਦੀਆਂ ਤੀਆਂ, ਪੀਂਘਾਂ ਪਾਉਂਦੀਆਂ ਤੀਆਂ। ਹੁਣ ਤਾਂ ਨਿਆਣਿਆਂ ਨੇ ਨਵਾਂ ਵਿਹਾਰ ਚਲਾਇਆ, ਇਹ ਹੁਣ ਚੱਲਿਆ ਅੱਗੇ।
ਆਹ ਡੀਜੇ ਵਾਲਾ ਵਿਹਾਰ?
ਹਾਂ, ਡੀਜੇ ਵਾਲਾ ਵਿਹਾਰ ਹੁਣ ਚੱਲਿਆ ਪੁੱਤ।
ਪਹਿਲਾਂ ਲੋਕ ਬੋਲੀਆਂ ਪੰਜਾਬੀ ਟੱਪੇ ਗਾ ਕੇ।
ਪਹਿਲਾਂ ਹਾਂ, ਪਹਿਲਾਂ ਗਿੱਧਾ ਪਾਉਂਦੇ, ਬੋਲੀਆਂ ਪਾਉਂਦੀਆਂ ਤੀ, ਨੱਚਦੀਆਂ ਕੁੱਦੀਆਂ ਤੀ, ਪੀਂਘਾਂ ਪਾਉਂਦੀਆਂ ਤੀ।
ਹੁਣ ਜਿਹੜੀ ਹੁਣ ਦੀ ਬੀਬੀਆਂ ਕੁੜੀਆਂ ਭੈਣਾਂ ਹੈਗੀਆਂ, ਇਹਨਾਂ ਨੂੰ ਆਉਂਦਾ
ਹੁਣ ਦੀਆਂ ਕੁੜੀਆਂ ਪੁੱਤ, ਹੁਣ ਤਾਂ ਡੀਜੇ ਪਰ ਨੱਚਦੀਆਂ ਕੁੜੀਆਂ, ਇਹਨਾਂ ਪਰ ਬੋਲੀਆਂ ਇਹਨਾਂ ਨੂੰ ਆਉਣੀ, ਸਾਨੂੰ ਤਾਂ ਆਉਂਦੀਆਂ ਵੀ ਨਹੀਂ।
ਨਾ।
प्रॉपर्टी बेचने और खरीदने के लिए संपर्क करें फेयर डील प्रॉपर्टीज।